ਤਾਪਮਾਨ ਵਿੱਚ ਆਵੇਗੀ ਗਿਰਾਵਟ, ਗਰਮੀ ਤੋਂ ਮਿਲੇਗੀ ਰਾਹਤ, ਤੇਜ਼ ਹਨੇਰੀ ਅਤੇ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕਿਉਂਕਿ ਆਪਾਂ ਪਿਛਲੇ ਦਿਨਾਂ ਤੋਂ ਵੀ ਦੇਖਦੇ ਹਾਂ ਕਿ ਪੰਜਾਬ ਦਾ ਮੌਸਮ ਅਚਾਨਚੱਕ ਗਰਮੀ ਵਾਲਾ ਹੋ ਜਾਂਦਾ ਅਤੇ ਅਚਾਨਚੱਕ ਹੀ ਬੱਦਲਵਾਈ ਜਿਹੜੀ ਆ ਪੰਜਾਬ ਦੇ ਉੱਤੇ ਛਾਉਣ ਲੱਗ ਜਾਂਦੀ ਆ। ਅਤੇ ਜੇਕਰ ਹੁਣ ਦੀ ਗੱਲ ਕਰੀਏ ਤਾਂ ਤੁਸੀਂ ਸੈਟਲਾਈਟ ਤੇ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੰਜਾਬ ਦਾ ਪੂਰਬੀ ਹਿੱਸਾ, ਭਾਵ ਇਹ ਵਾਲਾ ਹਿੱਸਾ ਗਾ ਜਿਹੜਾ ਉਹ ਪੂਰਾ ਬੱਦਲਵਾਈ ਦੀ ਚਪੇਟ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਅਤੇ ਇਸ ਹਿੱਸੇ ਦੇ ਵਿੱਚ, ਪੰਜਾਬ ਦੇ ਵਿਚਕਾਰਲੇ ਹਿੱਸੇ ਦੇ ਵਿੱਚ ਆਪਾਂ ਨੂੰ ਤੇਜ਼ ਹਨੇਰੀ ਅਤੇ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ। ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਵਰਗੇ ਸ਼ਹਿਰ ਅਤੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਲਾਈਏ ਤਾਂ ਲੁਧਿਆਣਾ, ਜਲੰਧਰ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆ ਜਿਹੜੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਅਤੇ ਇਸ ਤੋਂ ਇਲਾਵਾ ਜੇ ਦੱਖਣੀ ਇਲਾਕਿਆਂ ਦੀ ਗੱਲ ਕਰੀਏ ਤਾਂ ਬਠਿੰਡਾ, ਜੇਕਰ ਦੱਖਣੀ ਇਲਾਕਿਆਂ ਦੀ ਗੱਲ ਕਰੀਏ ਤਾਂ ਬਠਿੰਡਾ, ਮਾਨਸਾ, ਮੋਗਾ ਦੇ ਵਿੱਚ ਆ ਜਿਹੜੀ ਬੱਦਲਵਾਈ ਤੈਨਾਤ ਆ, ਤੁਸੀਂ ਦੇਖ ਸਕਦੇ ਹੋ। ਅੱਜ ਰਾਤ ਦੇ 2-3 ਘੰਟਿਆਂ ਦੇ ਵਿੱਚ ਆ ਜਿਹੜਾ ਮੌਸਮ ਦੇ ਵਿੱਚ ਚੰਗੀ ਹਲਚਲ ਦੇਖਣ ਨੂੰ ਮਿਲੂਗੀ, ਭਾਵ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਲੇਕਿਨ ਹੁਣ ਆਪਾਂ ਜਿਹੜੀ ਗੱਲ ਕਰਦੇ ਹਾਂ ਉਹ ਕੱਲ੍ਹ ਦੇ ਮੌਸਮ ਦੀ ਗੱਲ ਕਰਦੇ ਹਾਂ ਵੀ ਕੱਲ੍ਹ ਦਾ ਮੌਸਮ ਆ ਜਿਹੜਾ ਕਿਸ ਤਰ੍ਹਾਂ ਦਾ ਰਹੇਗਾ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਜਾਂ ਫਿਰ ਬੱਦਲਵਾਈ ਜਾਂ ਫਿਰ ਕੱਲ੍ਹ ਦਾ ਮੌਸਮ ਆ ਕਿਸ ਤਰ੍ਹਾਂ ਦਾ ਰਹੇਗਾ। ਤਾਂ ਜਿਵੇਂ ਕਿ ਸਵੇਰ ਦੇ ਮੌਸਮ ਦੀ ਗੱਲ ਕਰੀਏ ਤਾਂ ਸਵੇਰੇ ਹਲਕੀ ਫੁਲਕੀ ਬੱਦਲ 8-9 ਵਜੇ ਤੱਕ ਜਿਹੜੇ ਆਪਾਂ ਨੂੰ ਹਲਕੇ ਫੁਲਕੀ ਬੱਦਲਵਾਈ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਅਤੇ ਦੱਖਣ ਪੂਰਬੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੂਗੀ। ਲੇਕਿਨ ਇਹ ਬੱਦਲਵਾਈ ਦਾ ਕੋਈ ਜ਼ਿਆਦਾ ਪ੍ਰਭਾਵ ਨਹੀਂ ਦੇਖਣ ਨੂੰ ਮਿਲੇਗਾ। ਦੁਪਹਿਰ ਦੇ ਸਮੇਂ ਆਪਾਂ ਨੂੰ ਤੇਜ਼ ਧੁੱਪ ਆ ਜਿਹੜੀ ਉਹ ਪੰਜਾਬ ਦੇ ਉੱਤੇ ਦਿਖੂਗੀ, ਜਿਸ ਦੇ ਚੱਲਦੇ ਆ ਜਿਹੜਾ ਮੋਇਸਚਰ ਆ ਜਿਹੜਾ ਮਤਲਬ ਕਿ ਦੁਪਹਿਰ ਦੇ ਸਮੇਂ ਹੁੰਮਸ ਵਰਗਾ ਪੰਜਾਬ ਦੇ ਵਿੱਚ ਮਾਹੌਲ ਬਣੇਗਾ। ਉਸ ਤੋਂ ਬਾਅਦ ਜਿਹੜਾ ਮੋਇਸਚਰ ਆ ਉਹ ਵਧੇਗਾ, ਜਿਸ ਦੇ ਕਾਰਨ ਇੱਕ ਵਾਰ ਫਿਰ ਤੋਂ ਬੱਦਲ ਬਣਨਗੇ 4-5 ਵਜੇ, ਜਿਸ ਦੇ ਚੱਲਦੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਇਹ ਹੁਣ ਇਹ ਅੰਦਾਜ਼ਾ ਨਹੀਂ ਲਾ ਸਕਦੇ ਵੀ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਬਾਰਿਸ਼ ਹੋ ਸਕਦੀ ਹੈ ਜਾਂ ਕਿੰਨੇ ਕੁ ਸੰਭਾਵਨਾ ਹਨੇਰੀ ਹੈ ਜਿਹੜੀ ਹਵਾਵਾਂ ਨੇ ਮੱਧਮ ਤੋਂ ਤੇਜ਼ ਰੂਪ ਦੇ ਵਿੱਚ ਕੱਲ੍ਹ ਦੇਖਣ ਨੂੰ ਮਿਲਣਗੀਆਂ। ਇਹ ਕੀ ਹੁੰਦਾ ਵੀ ਜਿਸ ਜਗ੍ਹਾ 'ਤੇ ਪ੍ਰੈਸ਼ਰ ਜ਼ਿਆਦਾ ਹੋਊਗਾ ਅਤੇ ਮੋਇਸਚਰ, ਤਾਂ ਤੁਹਾਨੂੰ ਪਤਾ ਵੀ ਮੋਇਸਚਰ ਮੀਂਹਾਂ ਦੀਆਂ ਗਤੀਵਿਧੀਆਂ ਜ਼ਿਆਦਾ ਹੋਣ ਦੇ ਕਾਰਨ ਮੋਇਸਚਰ ਆ ਜਿਹੜਾ ਪੰਜਾਬ ਦੇ ਵਿੱਚ ਲਗਭਗ ਜ਼ਿਆਦਾ ਹੀ ਹੈ। ਅਤੇ ਲੇਕਿਨ ਹੁਣ ਜਿੱਥੇ ਬੱਦਲਵਾਈ ਕਾਲੀਆਂ ਘਟਾਵਾਂ ਵਾਲਾ ਮੌਸਮ ਆ ਜਿਹੜਾ ਉਸ ਜਗ੍ਹਾ 'ਤੇ ਜ਼ਿਆਦਾ ਬਣੂਗਾ ਜਿੱਥੇ ਮੋਇਸਚਰ ਦੇ ਨਾਲ ਪ੍ਰੈਸ਼ਰ ਵੀ ਜਿਹੜਾ ਹਵਾ ਦਾ ਪ੍ਰੈਸ਼ਰ ਜ਼ਿਆਦਾ ਹੋਵੇਗਾ। ਅਤੇ ਜੇਕਰ ਹੁਣ ਮੇਨ ਮੇਨ ਮੋਟਾ ਮੋਟਾ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਮਲੇਰਕੋਟਲਾ ਸ਼ਹਿਰ ਅਤੇ ਸੰਗਰੂਰ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਸ਼ਾਮ ਨੂੰ 4-5 ਵਜੇ ਜਿਹੜੀ ਬੱਦਲਵਾਈ ਦੇਖਣ ਨੂੰ ਮਿਲੂਗੀ। ਇਸ ਤੋਂ ਇਲਾਵਾ ਜੇਕਰ ਉੱਤਰ ਪੂਰਬੀ ਇਲਾਕਿਆਂ ਦੀ ਗੱਲ ਕਰੀਏ ਤਾਂ ਉਹ ਉੱਤਰ ਪੱਛਮੀ ਇਲਾਕਿਆਂ ਦੀ ਗੱਲ ਕਰੀਏ ਤਾਂ ਗੁਰਦਾਸਪੁਰ, ਪਠਾਨਕੋਟ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲੂਗੀ। ਬਾਕੀ ਮੌਸਮ ਦਾ ਕਿੰਨਾ ਕੁ ਪ੍ਰਭਾਵ ਉਹ ਸਿਸਟਮ ਦਾ ਜਿਹੜਾ 4-5 ਵਜੇ ਬਣਨਾ, ਇਹਦਾ ਕਿੰਨਾ ਕੁ ਪ੍ਰਭਾਵ ਪਊਗਾ, ਇਹ ਸਾਨੂੰ ਅਸੀਂ ਕੱਲ੍ਹ ਦੇ ਦਿਨ ਵੀ ਅਪਡੇਟ ਕਰਾਂਗੇ ਵੀ ਕਿੰਨੀ ਕੁ ਜਿਹੜੀ ਕਿੰਨਾ ਕੁ ਮੌਸਮ ਖਰਾਬ ਹੋਵੇਗਾ ਜਾਂ ਕਿੰਨਾ ਕੁ ਸਾਫ਼ ਰਹੇਗਾ, ਕਿਉਂਕਿ ਸਿਸਟਮ ਤੋਂ 4-5 ਘੰਟੇ ਪਹਿਲਾਂ ਹੀ ਪਤਾ ਲੱਗਦਾ ਵੀ ਕਿੰਨਾ ਕੁ ਪ੍ਰਭਾਵ ਪਾ ਕੇ ਜਾਊਗਾ ਇਹ ਉਹ ਸੀਮਿਤ ਏਰੀਏ ਦੇ ਵਿੱਚ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਹੈ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ ਜੀ।